ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਕਾਫੀ ਲੰਬੇ ਸਮੇਂ ਤੋਂ ਪੰਜਾਬ ਸਰਕਾਰ ਤੇ ਸਰਕਾਰੀ ਕਰਮਚਾਰੀਆਂ ਦੀ ਮਿਨਿਸਟਰੀਅਲ ਸਰਵਿਸ ਯੂਨੀਅਨ ਦੀ ਡੇਢ ਮਹੀਨੇ ਤੋਂ ਲਗਭਗ ਹੜਤਾਲ ਚੱਲ ਰਹੀ ਸੀਗੀ ਤੇ ਕੱਲ੍ਹ ਮੀਟਿੰਗ ਦਾ ਸਮਾਂ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨਾਲ ਉਹਨਾਂ ਨੂੰ ਮਿਲਿਆ ਸੀ ਤੇ ਅੱਜ ਉਹਨਾਂ ਦੀ ਮੀਟਿੰਗ ਸਰਦਾਰ ਭਗਵੰਤ ਮਾਨ ਜੀ ਨਾਲ ਹੋਈ ਤੇ ਮੀਟਿੰਗ ਦੇ ਵਿੱਚ ਜਿਹੜੇ ਮੁੱਖ ਮੁੱਦੇ ਸੀ ਹੜਤਾਲ ਜਿਨ੍ਹਾਂ ਕਰਕੇ ਕੀਤੀ ਗਈ ਸੀ, ਇੱਕ ਤਾਂ ਮੁੱਖ ਮੁੱਦਾ ਸੀ ਪੁਰਾਣੀ ਪੈਨਸ਼ਨ ਵਾਲਾ ਤੇ ਇੱਕ ਸੈਂਟਰ ਵੱਲੋਂ ਤਾਂ ਆਪਣੇ ਮੁਲਾਜ਼ਮਾਂ ਨੂੰ ਸਮੇਂ ਸਿਰ ਡੀ ਏ ਦੇ ਦਿੱਤਾ ਗਿਆ ਸੀਗਾ ਤੇ ਪੰਜਾਬ ਦੇ ਸਰਕਾਰ ਦੇ ਜਿਹੜੇ ਮੁਲਾਜ਼ਮ ਹੈ ਉਹ ਵੀ ਅਜੇ ਡੀ ਏ ਜਿਹੜਾ ਹੈਗਾ ਆ ਉਹ ਸੈਂਟਰ ਗੌਰਮੈਂਟ ਤੋਂ ਬਾਰਾਂ ਪਰਸੈਂਟ ਘੱਟ ਰਹਿ ਗਏ ਸੀ ਤੇ ਲਗਭਗ ਚੌਂਤੀ ਪਰਸੈਂਟ ਡੀ ਏ ਪੰਜਾਬ ਦੇ ਮੁਲਾਜ਼ਮਾਂ ਨੂੰ ਮਿਲਦਾ ਸੀ, ਜਦ ਕਿ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਨੂੰ ਛਿਆਲੀ ਪਰਸੈਂਟ ਡੀ ਏ ਜਿਹੜਾ ਦਿੱਤਾ ਜਾਂਦਾ ਸੀ, ਦਿੱਤਾ ਗਿਆ ਹੈ। ਤੇ ਅੱਜ ਮੀਟਿੰਗ ਦੇ ਵਿੱਚ ਸਭ ਤੋਂ ਪਹਿਲਾਂ ਭਗਵੰਤ ਮਾਨ ਜੀ ਦਾ ਟਵੀਟ ਆਇਆ ਹੈ, ਜਿਹਦੇ ਵਿੱਚ ਉਹਨਾਂ ਨੇ ਇੱਕ ਤਾਂ ਚਾਰ ਪਰਸੈਂਟ ਡੀ ਏ ਦਾ ਟਵੀਟ ਕੀਤਾ ਕਿ ਮੁਲਾਜ਼ਮਾਂ ਨੂੰ ਨਵੇਂ ਸਾਲ ਦਾ ਤੋਹਫਾ ਦਿੱਤਾ ਉਹਨਾਂ ਨੇ, ਤੇ ਬਾਕੀ ਮੰਗਾਂ 'ਤੇ ਵੀ ਉਹਨਾਂ ਦੀ ਗੱਲਬਾਤ ਹੋਈ ਹੈ, ਪੁਰਾਣੀ ਪੈਨਸ਼ਨ 'ਤੇ ਵੀ ਉਹਨਾਂ ਦੀ ਗੱਲਬਾਤ ਹੋਈ ਹੈ ਤੇ ਹੋਰ ਜਿਹੜੀਆਂ ਮੁੱਖ ਮੰਗਾਂ ਸੀ ਉਹਨਾਂ ਦੀਆਂ, ਉਹਨਾਂ 'ਤੇ ਵੀ ਗੱਲਬਾਤ ਹੋਈ ਹੈ। ਤੇ ਆਸ ਹੈ ਕਿ ਕੱਲ੍ਹ ਜਿਹੜੇ ਹੈਗੇ ਆ ਸਾਡੇ ਕਰਮਚਾਰੀ ਮੁਲਾਜ਼ਮ ਭਾਈ ਇਹ ਹੜਤਾਲ ਖਤਮ ਕਰਕੇ ਆਪਣੇ ਦਫ਼ਤਰਾਂ ਦੇ ਵਿੱਚ ਕੰਮ ਕਰਨਗੇ ਤੇ ਪੰਜਾਬ ਸਰਕਾਰ ਵੱਲੋਂ ਰਹਿੰਦੀਆਂ ਮੰਗਾਂ ਲਈ ਵੀ ਭਗਵੰਤ ਮਾਨ ਜੀ ਨੇ ਵਧੀਆ ਮਾਹੌਲ ਦੇ ਵਿੱਚ ਗੱਲਬਾਤ ਕਰਕੇ ਆਪਣੇ ਅਫਸਰਾਂ ਨੂੰ ਜਿਹੜੇ ਹੁਕਮ ਦਿੱਤੇ ਨੇ ਕਿ ਇਹਨਾਂ ਦੇ ਜਿਹੜੇ ਮਸਲੇ ਆ ਉਹ ਜਲਦੀ ਤੋਂ ਜਲਦੀ ਹੱਲ ਕਰ ਦਿੱਤੇ ਜਾਣ। ਤੇ ਫਿਲਹਾਲ ਚਾਰ ਪਰਸੈਂਟ ਦਾ ਜਿਹੜਾ ਡੀ ਏ ਹੈ ਉਹ ਸਰਕਾਰ ਨੇ ਮੁਲਾਜ਼ਮਾਂ ਨੂੰ ਦੇ ਦਿੱਤਾ ਹੈ। ਹੁਣ ਪਹਿਲਾਂ ਚੌਂਤੀ ਫੀਸਦੀ ਜਿਹੜਾ ਡੀ ਏ ਲੈ ਰਹੇ ਸੀ, ਹੁਣ ਅਠੱਤੀ ਫੀਸਦੀ ਹੋ ਗਿਆ ਤੇ ਇਹ ਜਿਹੜਾ ਡੀ ਏ ਹੈ ਇੱਕ ਦਸੰਬਰ ਦੋ ਹਜ਼ਾਰ ਤੇਈ ਤੋਂ ਲਾਗੂ ਹੋਊਗਾ। ਤੇ ਆਉਣ ਵਾਲੇ ਸਮੇਂ 'ਚ ਦੇਖਦੇ ਹਾਂ ਕਿ ਜਿਹੜੇ ਸਰਕਾਰ ਨੇ ਜਿਹੜੀਆਂ ਮੰਗਾਂ ਉਹਨਾਂ ਦੇ ਪੱਤਰ ਕਿਵੇਂ ਜਾਰੀ ਕਰਦੇ ਹਨ, ਜੇ ਕਿਹੜੀਆਂ ਕਿਹੜੀਆਂ ਮੰਗਾਂ 'ਤੇ ਜਿਹੜੀ ਸਹਿਮਤੀ ਬਣੀ ਹੈ, ਵਿਸਥਾਰ ਨਾਲ ਅਗਲੇ ਵੀਡੀਓ 'ਚ ਗੱਲ ਕਰਾਂਗੇ। ਧੰਨਵਾਦ ਸਾਥੀਓ।